ਹਵਾ ਹੈ ਹੀ ਨਹੀਂ ਇਹ 'ਚ। ਪਹਿਲੋਂ ਇਹਦਾ ਅਗਲੇ ਟਾਇਰ ਦੇ ਵਿੱਚ ਕਿੱਲ ਲੱਗਾ, ਕਿੱਲ ਪਿਛਲੇ ਟਾਇਰ 'ਚ ਵੀ ਮੇਰੇ ਖਿਆਲ ਨਾਲ ਲੱਗ ਗਿਆ ਸੀਗਾ ਜਿੱਦਣ ਆਪਾਂ ਗਏ ਪਟਿਆਲੇ, ਤੇ ਉਦਣ ਦੀ ਗੱਡੀ ਖੜੀ ਆ, ਹਵਾ ਨਿਕਲ ਗਈ। ਹੁਣ ਹਵਾ ਭਰ ਕੇ ਜਾਂਦੇ ਹੋਏ ਪੈਂਚਰ ਲਵਾਵਾਂਗੇ। ਹਾਕੀ ਨੂੰ ਬਹੁਤ ਘੱਟ ਜਣੇ ਵੇਖਦੇ ਆ, ਜਿਹੜੇ ਪੁਰਾਣੇ ਆ ਉਹ ਜ਼ਿਆਦਾ ਦੇਖਦੇ, ਅੱਜ ਕੱਲ੍ਹ ਦਿਆਂ ਨੂੰ ਤਾਂ ਬਿਲਕੁਲ ਵੀ ਨਹੀਂ ਮੇਰੇ ਖਿਆਲ ਨਾਲ ਹੈਗਾ, ਜਾਂ ਜਿਨ੍ਹਾਂ ਨੂੰ ਸ਼ੌਂਕ ਆ ਹਾਕੀ ਦਾ ਉਹੀ ਦੇਖਦੇ ਆ। ਮੈਂ ਜਿੰਨੀ ਗੱਡੀ ਮਰਜ਼ੀ ਧਵਾ ਲਵਾਂ, ਜਦੋਂ ਘਰੇ ਆ ਕੇ ਖੜੀ ਕਰ ਦਈਦੀ ਆ ਨਾ, ਮਿੱਟੀ ਪੈ ਹੀ ਜਾਂਦੀ ਉੱਤੇ। ਇਹਨਾਂ ਦਾ ਉਹ ਚਾਹੀਦਾ ਆ ਸ਼ਟਰ ਲੱਗਾ ਹੋਵੇ ਗੈਰੇਜ ਨੂੰ ਬਸ। ਇੱਥੇ ਚਲੋ ਉਹਦਾ ਨਹੀਂ ਪਤਾ ਲੱਗਦਾ ਮਿੱਟੀ ਦਾ, ਪਰ ਭਰੀ ਪਈ ਆ ਮਿੱਟੀ ਨਾਲ ਇਹ ਸਾਰੀ। ਫਰੰਟ ਵਾਲਾ ਸ਼ੀਸ਼ਾ ਵੀ ਸਾਰਾ ਭਰਿਆ ਪਿਆ। ਇਹ ਆਪਣੇ ਬਹੁਤ ਜ਼ਿਆਦਾ ਇੰਡੀਆ ਵਿੱਚ ਇਹ ਚੀਜ਼ਾਂ। Happy birthday to you. ਕਿੰਨੇ ਦਾ
ਅਠਾਰਾਂ ਸੌ ਦੀ ਜੋੜੀ। ਨਹੀਂ, ਬਹੁਤ ਮਹਿੰਗਾ, ਰਹਿਣ ਦੇ।
ਹੈਗੇ? ਤਾਂ ਵਧੀਆ ਉਦਾਂ।
कपड़े में है, वॉशेबल है, चीज खराब नहीं होगा।
ਹੂੰ ਆਪਾਂ ਆਏ ਇਸ ਟਾਈਮ ਸਾਡੇ ਜਲੰਧਰ ਤੋਂ ਬਾਹਰ ਬਾਹਰ ਨਕੋਦਰ, ਨਕੋਦਰ ਤਾਂ ਨਹੀਂ ਆ, ਲਾਂਬੜਾ ਇੱਥੇ ਬਿਲਕੁਲ ਨਕੋਦਰ ਤੇ ਜਲੰਧਰ ਦੇ ਸੈਂਟਰ 'ਚ।
ਇਸ
ਇੱਥੋਂ ਲੈਣ ਆਏ ਆ ਦੇਗ ਬਣਾਉਣ ਲਈ ਨਾ, ਇੱਕ ਹੁੰਦਾ ਪਤੀਲਾ ਟਾਈਪ, ਉਹ ਲੈਣ ਆਏ ਆ। ਆਪਣੇ ਇੱਧਰੋਂ ਲੱਭਾ ਨਹੀਂ ਸਾਨੂੰ। ਅੱਜ ਦੇਗ ਬਣਾਇਆ ਕਰਨੀ ਭਰ ਕੇ, ਵਿੱਚ ਸੂਪ ਬਣਾਇਆ ਕਰਨਾ ਵੈਜੀਟੇਬਲ ਦਾ, ਉਹ ਮੈਂ ਦਿਖਾਇਆ ਕਰੂੰਗਾ ਵੀਡੀਓ ਦੇ ਵਿੱਚ। ਕਾਂ ਸਿਆਲ ਆ ਗਏ ਆ ਨਾ ਹੁਣ। ਸੂਰਜਮੁਖੀ ਦਾ ਫੁੱਲ ਨਾ ਲੈ ਜਾਈਏ,
ਆਹੋ, ਆ ਆ ਕਿੰਨੇ ਦੀ ਡੰਡੀ ਇੱਕ?
ਆਰਟੀਫਿਸ਼ਲ।
ਪਰ ਉਹ ਥੱਲਿਓ
ਰੇਟ ਮਾੜਾ ਜਿਹਾ ਕਰ ਲਾ ਸੈੱਟ। ਆਹ ਸਹੀ ਨਹੀਂ ਆ, ਉਹ ਸੋਗੇ ਸੋਹਣੇ ਆ, ਵੀ ਠੀਕ ਆ ਤੇ ਉਹ ਵੀ ਠੀਕ ਆ, ਆਹ ਤਿੰਨੇ ਹੀ ਠੀਕ ਆ।
ਹਨਾ, ਉਹ ਥੱਲਿਓ ਖਾਲੀ ਆ।
ਹੂੰ, ਇੱਕ ਮਿੰਟ, ਚਲੋ ਵੀ ਇਹ ਆਪਾਂ ਲਏ ਆ ਸਾਹਮਣੇ ਜਿਹੜੀ ਆ ਕਲੋਨੀ, ਸਿੰਗਰ ਵੀ ਰਹਿੰਦਾ ਇੱਥੇ, ਉਹਦੇ ਸਾਹਮਣੇ ਲੱਗਦੇ ਆ ਇਹ। ਵੈਰਾਈਟੀ ਬਹੁਤ ਆਪਣੇ ਵੀ ਉਧਰ ਹੈਗੇ ਆ, ਪਰ ਉਹਨਾਂ ਕੋਲ ਇੰਨੀ ਵੈਰਾਈਟੀ ਨਹੀਂ ਜਿੰਨੀ ਇਹਨਾਂ ਕੋਲ। ਇਹਨਾਂ ਕੋਲ ਤਾਂ ਵਧੀਆ ਵਾ, ਏਰੀਏ ਦੇ ਹਿਸਾਬ ਨਾਲ ਬੈਠੇ ਆ ਨਾ। ਫਿਰ ਚਲੀਏ ਪ੍ਰਧਾਨ।
ਹੂੰ ਉਹ ਪਿੱਛੇ ਟੀਵੀ ਟਾਵਰ ਵੀ ਆ, ਬੁਰਜ ਖਲੀਫਾ ਜਲੰਧਰ ਦਾ। ਹੋਰ ਕੀ ਲੈਣਾ?
ਪੈਸੇ ਨਹੀਂ ਲੈਣੇ।
ਰਹਿਣ ਦੇ, ਉਧਾਰ ਕਰ ਲੈਂਦੇ ਆ।
ਜੀ ਗੱਲ ਜੀ, khoo wale ਤੁਹਾਡੀਆਂ ਸਾਰੀਆਂ ਵੀਡੀਓਆਂ ਦੇਖੀਆਂ ਭਾਜੀ। ਹੋਰ ਠੀਕ ਠਾਕ ਜੀ? ਸਿਹਤਾਂ?
ਹਾਂ ਵਧੀਆ
ਮੈਂ ਉਹਦੇ ਖੜਾ ਦੇਖੀ ਜਾਂਦਾ, ਮੈਂ ਕਿਹਾ ਲੱਗਦੇ ਭਾਜੀ ਹੁਣੀ ਆ।
ਤੇ ਹਾਂ, ਇਹ ਵਾਲਾ ਇਹ ਵਾਲਾ ਕੱਢੋ। ਉਹ ਗੁਲਾਬੀ ਹਾਂ ਜਿਹੜੇ ਛੋਟੇ, ਉਹ ਵੀ ਵਧੀਆ ਨਾ। ਆ ਗੁਲਾਬੀ ਜੇ ਉਹ ਛੋਟੇ।
ਆਹ ਪਿੰਕ ਤੇ ਫਰੋਜ਼, ਯੈਲੋ ਤੇ ਫਰੋਜੀ ਆ।
ਨਹੀਂ ਨਹੀਂ, ਆ ਛੋਟੇ।
ਉਹਦਾ ਰੈੱਡ ਆ।
ਹਾਂ ਲੈ ਬਈ, ਸੌਦੇਬਾਜ਼ੀ ਚੱਲਣ ਡਈ ਆ ਉਧਰ।
इसमें इतना अठारह सौ में इतना उतर गया, आप इतना तो इससे कम नहीं।
ਬੀਬੀਆਂ ਤੁਹਾਨੂੰ ਪਤਾ ਘਟਾ ਲੈਂਦੀਆਂ ਹੁੰਦੀਆਂ ਰੇਟ। ਮੈਂ ਫੇਰ ਹਾਰ ਕੇ ਬਹਿ ਹੀ ਗਿਆ ਗੱਡੀ 'ਚ।
ਘਰ ਚ ਰੱਖ ਦੇ, ਮੈਂ ਕਰ ਦਿੰਦੀ।
ਹਾਂ ਠੀਕ ਆ, ਠੀਕ ਆ ਯਾਰ, ਚੱਲ ਲੈ ਆ, ਬਣ ਗਈ ਗੱਲ। ਆ ਜੂਗੇ ਇਦਾਂ ਹੀ ਸਿੱਧੇ?
ਆ ਜਾਏਗਾ।
ਆਹ ਠੀਕ ਆ। ਮੈਂ ਹੁੰਦਾ ਹਾਂ ਜਿੰਨੇ ਕਿਹਾ ਸੀ, ਮੈਂ ਕਹਿਣਾ ਸੀ ਘਟਾ ਲਾ ਯਾਰ ਥੋੜੇ ਬਹੁਤੇ। ਫਿਰ ਉਹਨੇ ਕਹਿਣਾ ਨਹੀਂ ਨਹੀਂ ਭਾਜੀ ਇਤਨਾ ਹੈ। ਮੈਂ ਕਹਿਣਾ ਚੱਲ ਲੈ ਯਾਰ ਚੱਲ। ਅੱਧੋ ਅੱਧ ਤਾਂ ਰੇਟ ਦਾ ਫਰਕ ਪੈ ਜਾਂਦਾ ਵਾ। ਐ ਬੰਦਾ ਨਹੀਂ ਘਟਾ ਸਕਦਾ, ਬੰਦੇ ਉਹ ਘਟਾ ਸਕਦੇ ਆ ਜਿਹੜੇ ਇਦਾਂ ਦੇ ਜਿੱਦਾਂ ਹੁੰਦੇ ਨਾ, ਜਿੱਦਾਂ ਕਿੱਦਾਂ ਦੱਸਾਂ ਮੈਂ ਹੁਣ, ਕਈਆਂ ਨੂੰ ਹੁੰਦੀ ਨਾ ਆਦਤ, ਮੈਨੂੰ ਆਦਤ ਨਹੀਂ ਨਾ, ਮਿਹਨਤ ਗੱਲ ਆ ਆ ਆਦਤ ਪਾਉਣੀ ਚਾਹੀਦੀ ਐ ਇਹ ਵੈਸੇ ਵਧੀਆ।
ਨਹੀਂ, ਹੁਣ ਕਿੰਨੇ ਦਾ ਕਿਹਾ ਉਹਨੇ ਤੇ ਹਾਫ ਰੇਟ ਤੇ ਲਾਇਆ ਤਾ।
ਖਰਚਾ ਆ ਉਹਦੇ ਰੇਟ ਤੇ ਲੈ ਆਏ। ਚਲੋ ਉੱਥੇ ਜਾ ਕੇ ਵੀ ਹੁਣ ਮੇਨ ਗਾਗਰ, ਗਾਗਰ ਕਹਿੰਦੇ ਨਹੀਂ, ਗਾਗਰ ਨਹੀਂ ਕਹਿੰਦੇ ਉਹਨੂੰ, ਦੇਗ ਬਣਾਉਣ ਵਾਲੀ ਕਹਿੰਦੇ ਆ, ਗਾਗਰ ਵੀ ਕਹਿ ਦਿੰਦੇ ਆ, ਹੋਰ ਵੀ ਬਥੇਰੇ ਨਾਂ ਆ।
ਦੇਗ ਹੀ ਕਹਿੰਦੇ ਆ। ਗਾਗਰ ਤੇ ਪਾਣੀ ਵਾਲੀ ਹੀ ਹੁੰਦੀ ਆ।
ਹੂੰ ਆਹ ਵੀ ਆ ਗਏ ਵੀ। ਉਹ ਆ ਮੇਰੇ ਖਿਆਲ ਨਾਲ ਅਗਲੇ ਬੰਨੇ ਆ ਸ਼ਾਇਦ ਭਾਂਡਿਆਂ ਵਾਲਾ। ਇਹੀ ਆ ਇੱਥੇ ਪੁਰਾਣੇ ਬੈਠੇ।
ਆਏ ਆ।
ਇੱਥੇ ਮੈਂ ਡਰਮ ਨਹੀਂ, ਡਰਮ ਤਾਂ ਆਪਾਂ ਉਧਰੋਂ ਲਗਾਏ ਸੀ। ਜੰਡਿਆਲਿਓ ਬੈਠੋ ਜੀ ਜਨਾਬ ਜੀ। ਗੱਲ ਬਣੀ ਨਹੀਂ ਇੱਥੇ ਵੀ। ਉਹਨੇ ਭੇਜਤਾ ਜੰਡਿਆਲੇ।
ਏਡੀ ਦੂਰ ਹੈ।
ਦੂਰ ਕਿੱਥੇ ਆ? ਜਲੰਧਰ ਦੇ ਦੂਜੇ ਪਾਸੇ ਆਏ ਆਪਾਂ,
ਚੱਲ ਬੂਟੇ ਮਿਲ ਗਏ।
ਜਲੰਧਰ ਦੇ ਆਪੋਜ਼ਿਟ ਸਾਈਡ।
ਪਰ ਡੈਕੋਰੇਸ਼ਨ ਵਾਲਾ ਮੇਰਾ ਸਮਾਨ ਹੋਵੇ।
ਹੂੰ
ਲਿਖਿਆ ਸੀ ਉੱਥੇ ਪੈਸੇ ਖਰਚਣੇ। ਉਹ ਸ਼ੋਰ ਨਹੀਂ ਹੈ ਨਾ, ਉੱਥੋਂ ਕੀ ਮਿਲਣੇ।
ਅੱਜ ਇਹਨਾਂ ਕੋ ਪਏ ਆ। ਉਹ ਕਹਿੰਦਾ ਇਹ ਚ ਦਾਰੂ ਵਗੈਰਾ ਕੱਢਣ ਵਾਲੀ ਆ ਇਹ, ਜੇ ਚ ਦਾਰੂ ਪਾ ਕੇ ਕੱਢਦੇ ਹੁੰਦੇ। ਮੈਨੂੰ ਦਿਮਾਗ 'ਚ ਨਹੀਂ ਮੇਰੇ ਆਉਂਦਾ ਉਹਨੂੰ ਕਹਿੰਦੇ ਕੀ ਆ, ਚੇਤਾ ਨਹੀਂ ਆਉਣ ਦਿਆ, ਦਿਮਾਗ 'ਚ ਘੁੰਮੀ ਜਾਂਦਾ। ਇਹ ਉਹ ਚੀਜ਼ ਸੀ। ਅਸੀਂ ਦੂਜੀ ਉਹ ਵੀ ਇੱਦਾਂ ਦੀ ਹੁੰਦੀ ਆ, ਉਹ ਅਸੀਂ ਚਾਹੁੰਦੇ ਆ ਉਹਦੀ ਪਿੱਤਲ ਦੀ ਤਾਂਬੇ ਦੀ, ਹਾਂ ਪਿਓਰ, ਉਹ 'ਚ ਵਧੀਆ ਚੀਜ਼ਾਂ ਬਣਾਇਆ ਕਰਨੀਆਂ।
ਪਿੱਤਲ ਜਾਂ ਤਾਂਬੇ ਦੀ।
ਚਲੋ ਵੀ ਆ ਜਾਓ ਜੀ, ਕੱਢ ਲਓ ਸਮਾਨ। ਉਹਨਾਂ ਨੂੰ ਸੱਦ ਲੈਣਾ ਸੀ ਕੁੜੀਆਂ ਨੂੰ, ਉਧਰ ਹੀ ਲੈ ਜਾਣੇ ਸਾਰੇ।
ਉੱਧਰ ਲਈ ਆ, ਇੱਧਰ ਕੀ ਆ?
ਹੂੰ ਇੱਕ ਅੱਧਾ ਇੱਧਰ ਵੀ ਘਰੇ ਵੀ ਰੱਖ ਲਈਏ।
ਕਿਉਂ ਕਿਉਂ ਕਿਉਂ?
ਸੌਦਾ ਵਧੀਆ ਰੇਟ ਤੇ ਬਣ ਗਿਆ। ਹੂੰ
ਹੈਲੋ।
ਇਹ ਪਾਣੀ ਬਣਾਓ ਹੁਣ ਖਾਈਏ। ਮੇਨ ਕੰਮ ਮੈਂ ਜਿਹੜੇ ਗਿਆ ਸੀ ਨਾ, ਉਹ ਨਹੀਂ ਬਣੀ ਗੱਲ।
ਤਿੰਨ ਜਣੇ ਆਇਓ ਇੱਧਰ।
ਉਹ ਭਾਊ ਕਹਿੰਦਾ ਵੀ ਜੰਡਿਆਲਾ ਗੁਰੂ ਜਾ, ਉੱਥੇ ਬਣਾਉਂਦੇ ਆ ਪਿੱਤਲ ਦੇ ਤੇ ਤਾਂਬੇ ਦੇ ਸ਼ਾਇਦ। ਦੇਖਦਾ ਹੁਣ ਕਿੱਥੋਂ ਮਿਲੂ ਆਪਾਂ ਨੂੰ ਵਧੀਆ। ਅਸੀਂ ਤੇ ਦੀਵਾਲੀ ਐਤਕੀ ਮਨਾਈ ਨਹੀਂ, ਪਰ ਦੀਵਾਲੀ ਮਨਾਉਣ ਦੇ ਨਾਲ ਨਾ, ਪਟਾਕੇ ਚਲਾਉਣ ਦੇ ਨਾਲ ਬਹੁਤ ਜ਼ਿਆਦਾ ਪ੍ਰਦੂਸ਼ਣ ਹੋਇਆ। ਸਾਡੀ ਜਿਹੜੀ ਲੌਬੀ ਆ, ਕਮਰੇ ਆ, ਉਹਨਾਂ ਵਿੱਚ ਵੀ ਧੂੰਆਂ ਆ ਗਿਆ ਸੀਗਾ, ਇੰਨਾ ਜ਼ਿਆਦਾ ਪ੍ਰਦੂਸ਼ਣ ਹੋਇਆ ਐਤਕੀ ਆਹ ਜਿਹੜੀਆਂ ਚੀਜ਼ਾਂ ਦਾ। ਇਹ ਸਵੇਰੇ ਉੱਠ ਕੇ ਵੇਖਿਆ ਮੈਂ ਤੇ ਵਿਹੜਾ ਭਰਿਆ ਪਿਆ ਸੀਗਾ ਸਾਡਾ ਵੀ ਸਾਰਾ ਹੀ। ਆਹ ਜਿਹੜੀ ਚੀਜ਼ਾਂ ਡਿੱਗੀਆਂ ਡੁੱਗੀਆਂ ਸੀਗੀਆਂ ਆ ਕੇ। ਕਹਿੰਦੇ ਆਪਣੇ ਦੇਸ਼ ਦੇ ਲੋਕ ਵਧੀਆ ਆ, ਆਪ ਹੀ ਪ੍ਰਦੂਸ਼ਣ ਕਰਦੇ ਆ, ਆਪ ਹੀ ਫਿਰ ਹੋਸਪਿਟਲਾਂ 'ਚ ਜਾਂਦੇ ਆ। ਪਹਿਲਾਂ ਪੈਸੇ ਲਾਉਂਦੇ ਆ ਨਜ਼ਾਰੇ ਲੈਣ ਨੂੰ, ਫਿਰ ਆਪਣੇ ਸਰੀਰ 'ਤੇ ਪੈਸੇ ਲਾਉਂਦੇ ਆ, ਦੋਹਰਾ ਦੋਹਰਾ ਕੰਮ। ਅਤੇ ਪਟਾਕੇ ਤਾਂ ਵੈਸੇ ਬੈਨ ਹੋ ਜਾਣੇ ਚਾਹੀਦੇ ਆ, ਇਹ ਤਾਂ ਬਹੁਤ ਹੱਦੋਂ ਵੱਧ ਜ਼ਿਆਦਾ ਜ਼ਹਿਰੀਲਾ ਪ੍ਰਦੂਸ਼ਣ ਕਰਦੇ ਆ। ਨਾਂ ਲੱਗ ਜਾਂਦਾ ਆ ਕਿਸਾਨਾਂ ਦਾ, ਪਰਾਲੀ ਸਾੜੀ ਆ, ਹੁਣ ਨਹੀਂ ਕਿਸੇ ਨੇ ਵੀ ਨਾਂ ਲਿਆ ਐਤਕੀ। ਬਾਕੀ ਲੇਟ ਹੋ ਗਏ ਆਪਾਂ ਥੋੜ੍ਹੀ ਜਿਹੀ। ਦੀਵਾਲੀ ਦੀਆਂ ਸਾਰਿਆਂ ਨੂੰ ਵਧਾਈਆਂ ਜੀ। ਬੰਦੇ ਜਿਹੇ ਦੇ ਕਰਕੇ ਇਹਦਾ ਇਹ ਤਾਂ ਫਾਇਦਾ, ਉਹ ਜਿੱਥੇ ਮੋਟਰਸਾਈਕਲ ਲੱਗਣਾ ਉੱਥੇ ਇਹਨੇ ਲੱਗ ਜਾਣਾ।
ਕੀ ਪ੍ਰਾਈਸ ਹੈਗਾ?
ਇਹ ਅਸੀਂ ਕ੍ਰਿਕਟ ਖੇਡਦੇ ਸੀਗੇ, ਇਹਦੇ ਵਿੱਚ ਬੋਲ ਵੱਜੀ ਆ ਕੇ ਸਾਡੇ, ਇੱਦਾਂ ਦਾ ਆ, ਉਹ ਟੁੱਟ ਗਿਆ।
ਤੇ ਰੈੱਡ ਗ੍ਰੀਨ ਆ ਕਿਹੜਾ ਵਾ?
ਰੈੱਡ ਵਧੀਆ ਨਹੀਂ ਲੱਗਣਾ ਆਪਣੀ ਗਾਰਡਨ ਦੇ ਵਿੱਚ?
ਹਨਾ।
ਰੈੱਡ ਵਧੀਆ ਲੱਗੂਗਾ।
ਆ ਬਿੰਗਾ ਢਿੰਗਾ ਉੱਥੋਂ ਹੋਰ ਕਢਾਓ।
ਆਹ ਦੂਜਾ ਘਟਾ ਲੈਂਦੇ ਹਾਂ। ਉਹ ਵੀ ਠੀਕ ਆ ਉੱਦਾਂ, ਪੀਲੇ ਰੰਗ ਵਾਲਾ। ਹੂੰ ਲੈ ਵੀ ਕੂੜਾ ਪਾਉਣ ਲਈ ਤੇ ਇੰਤਜ਼ਾਮ ਹੋ ਗਿਆ। ਘਰ ਦਾ ਜ਼ਰੂਰੀ ਸਮਾਨ ਸਾਰਾ ਇਕੱਠਾ ਕਰ ਲਿਆਏ ਆ, ਹੁਣ ਹਫ਼ਤਾ ਸੌਖਾ ਲੰਘ ਜੂਗਾ, ਸਬਜ਼ੀਆਂ ਹੋਈਆਂ। ਲੈ ਬਈ ਅੱਜ ਨਾ ਸਾਡੇ ਨਾ ਜਲੰਧਰ 'ਚ ਹਾਕੀ ਸਟੇਡੀਅਮ ਆ, ਸੁਰਜੀਤ ਹਾਕੀ ਸਟੇਡੀਅਮ, ਉੱਥੇ ਹਾਕੀ ਦਾ ਨਾ ਕੱਪ ਹੋਣ ਲੱਗਾ ਆ। ਉਹਦਾ ਅੱਜ ਨਾ ਪਹਿਲਾ ਮੈਚ ਆ। ਮੈਂ ਸ਼ਾਇਦ ਦੇਖਦਾ ਯਾਰਾਂ ਮਿੱਤਰਾਂ ਨੂੰ ਕਹਿੰਦਾ ਵੀ ਅੱਜ ਵੇਖਣ ਚੱਲੀਏ, ਕਿਉਂਕਿ ਆਪਣੇ ਕ੍ਰਿਕਟ ਨੂੰ ਬਹੁਤ ਜ਼ਿਆਦਾ ਦਿੰਦੇ ਆ ਨਾ, ਹਾਕੀ ਨੂੰ ਨਹੀਂ। ਅਸੀਂ ਪਹਿਲੋਂ ਹਾਕੀ ਦਾ ਮੈਚ ਦੇਖਣ ਜਾਂਦੇ ਹੁੰਦੇ ਸੀਗੇ, ਅਤੇ ਅੱਜ ਮੈਂ ਬੋਰਡ ਲੱਗਾ ਦੇਖਿਆ ਆ, ਦੇਖਦਾ ਆਹ ਆਪਣਾ ਪਹਿਲਾ ਸੀਗਾ ਅੱਜ। ਵਧੀਆ ਹੁਣ ਆ ਜਾਇਆ ਕਰਨਾ ਆ।
ਚੱਲ ਚੱਲੀਏ, ਚੱਲ ਚੱਲੀਏ। ਅੱਜ ਬੈਕ ਸਾਈਡ ਤੇ ਜਿਹੜਾ ਕੈਮਰਾ ਨਾ, ਉਹਦੀ ਪੋਜੀਸ਼ਨ ਚੇਂਜ ਕੀਤੀ। ਪਹਿਲਾਂ ਲੈਫਟ ਸਾਈਡ ਸੀ, ਹੁਣ ਰਾਈਟ ਸਾਈਡ ਕੀਤਾ। ਵਿੱਚ ਇਹਦੇ ਰਬੜਾਂ ਜਿਹੀਆਂ ਪਾਈਆਂ, ਵਾਈਬ੍ਰੇਸ਼ਨ ਹੁੰਦੀ ਸੀ ਬਹੁਤ। ਆਹ ਜਿਹੜੀਆਂ ਇਹਨੂੰ ਟੈਸਟ ਕਰਦੇ ਆ।
ਹਰਿਆਲੀ ਵੀ ਨੀ ਲੱਗਦੀ ਤੇ ਨਾਲੇ ਉਹ ਮਤਲਬ ਲੀਕੇਜ ਨਹੀਂ ਹੁੰਦੀ ਉਹਦੇ ਨਾਲ।
ਇਹ ਚਬੱਚੇ ਚਲੇ 'ਚ ਕੋਟਿੰਗ ਹੁੰਦੀ ਸਪੈਸ਼ਲ, ਇਹ ਲੈ ਕੇ ਆਏ ਉੱਥੇ, ਬਹੁਤ ਮਹਿੰਗੀ ਆਉਂਦੀ ਹੈ ਇਹ। ਇਹ ਪਾਣੀ ਵਰਗੀ ਹੁੰਦੀ ਹੈ। ਇਹ ਹੁਣ ਲੀਕੇਜ ਨਹੀਂ ਹੋਊਗੀ ਸਾਈਡਾਂ ਸੂਡਾਂ ਤੋਂ ਕਿਤੇ ਵੀ। ਲੈ ਵੀ ਆਪਣੀ ਮੋਟਰ ਦੇ ਗ੍ਰਿਪ ਗਰੁੱਪ ਹੈ ਹੀ ਨਹੀਂ ਯਾਰ। ਹੂੰ ਖੱਖਰਾਂ ਨਾਲ ਭਰਿਆ ਹੋਇਆ ਯਾਰ, ਮੈਂ ਅੰਦਰ ਕਦੀ ਆਇਆ ਨਹੀਂ ਵੇਖਣ। ਇਹ ਜੀਵ ਜੰਤੂਆਂ ਦਾ ਘਰ ਬਣਿਆ ਪਿਆ। ਬੜੇ ਟਾਈਮ ਬਾਅਦ ਆਇਆ ਮੈਂ ਵੀ ਐ ਨੂੰ ਗੇੜਾ ਮਾਰਨ, ਵੱਟਾ ਬੁੱਟਾ ਵੇਖਣ ਆਇਆ ਸੀਗਾ। ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਟੇਢੀਆਂ ਤਾਂ ਹੋਈਆਂ ਹੀ ਸੀਗੀਆਂ। ਆਹ ਸਾਡਾ ਬੰਨਾ ਆ, ਆਹ ਰਾਹ ਆ, ਇੱਥੋਂ ਲੈ ਗਏ ਅਸੀਂ ਉਹ ਉੱਥੋਂ ਤੱਕ ਉੱਦਾਂ ਹੀ ਛੱਡਿਆ। ਹੁਣੀ ਮੇਰੇ ਖਿਆਲ ਨਾਲ ਡੇਢ ਕਨਾਲ ਉੱਦਾਂ ਹੀ ਪਈ ਆ, ਇੱਧਰ ਵੀ ਤੇ ਇੱਧਰਲੇ ਬੰਨੇ ਵੀ, ਬਸ ਇੱਥੇ ਹੀ ਪਈ ਆ। ਬਾਕੀ ਸਭ ਨੇ ਕਿਨਾਰੇ ਐ ਛਾਂਗੇ ਆ ਪੂਰੇ ਬੰਨੇ। ਮਾੜਾ ਜਿਹਾ ਟਰੈਕਟਰ ਟਰਾਲੀ ਗੱਡੀ ਉਰੇ ਪਰੇ ਹੋਇਆ ਨਹੀਂ ਤੇ ਪਲਟੀ ਨਹੀਂ। ਆਪ ਬੰਦਾ ਵਾਹੁੰਦਾ ਹੋਵੇ ਨਾ ਪੈਲੀ, ਫੇਰ ਬੰਦਾ ਮਾੜਾ ਮੋਟਾ ਕਰਦਾ ਰਹਿੰਦਾ, ਦੇਖਦਾ ਰਹਿੰਦਾ। ਨਾਲੇ ਇਹਨੂੰ ਗੇੜਾ ਛੇੜਾ ਰਾਤ ਦਾ ਟਾਇਰ ਟੂਰ ਮਾੜੇ ਜਿਹੇ ਮਿੱਟੀ ਲੱਗ ਜੂਗੀ, ਉੱਦਾਂ ਟਾਇਰ ਖਰਾਬ ਹੋ ਜਾਂਦੇ ਜ਼ਿਆਦਾ ਚਿਰ ਖੜ੍ਹੀ ਰਹੇ ਗੱਡੀ ਨਾ। ਤਾਂ ਇਹਦੀਆਂ ਸੀਟਾਂ ਚੇਂਜ ਕਰਾਉਣ ਵਾਲੀਆਂ ਹੋ ਗਈਆਂ, ਟੁੱਟ ਗਈਆਂ, ਖਤਮ ਹੋ ਗਈਆਂ ਇਹ ਸੀਟਾਂ। ਮੋਗਿਓਂ ਜਾਂਦੇ ਹਾਂ ਇੱਕ ਅੱਧੇ ਦਿਨ ਤੱਕ, ਉੱਥੋਂ ਤਿਆਰ ਕਰਾ ਕੇ ਲਿਆਉਂਦੇ ਮੋਗਿਓਂ ਸੀਟਾਂ ਇਹਦੀਆਂ। ਬਾਕੀ ਓਕੇ ਰਿਪੋਰਟ ਆ ਸਾਰੀ। ਲੈ ਵੀ ਮਿੱਤਰ ਪਿਆਰਿਓ, ਹੁਣ ਆਪਣਾ ਨੈਕਸਟ ਵੀਡੀਓ 'ਚ ਮਿਲਦੇ ਹਾਂ। ਪਰਸੋਂ ਵੀ ਮੈਂ ਜਾਣਾ ਸੀਗਾ ਮੈਚ ਦੇਖਣ ਹਾਕੀ ਦਾ, ਨਹੀਂ ਜਾਇਆ ਗਿਆ। ਕੱਲ੍ਹ ਵੀ ਨਹੀਂ ਗਿਆ ਹੋਇਆ। ਅੱਜ ਮੈਂ ਹੁਣ ਬਸ ਸ਼ਾਮਾਂ ਪੈ ਗਈਆਂ, ਤਿੰਨ ਕੁ ਵੱਜ ਗਏ, ਸਾਢੇ ਕੁ ਪੰਜ ਦਾ ਸ਼ਾਇਦ ਮੈਂ ਨਿਕਲ ਜਾਵਾਂ। ਅੱਜ ਦੇਖ ਕੇ ਆਉਣਾ ਆ। ਪਹਿਲੇ ਦਿਨ ਵੀ ਬਸ ਯਾਰਾਂ ਮਿੱਤਰਾਂ ਕਰਕੇ ਰਹਿ ਗਏ, ਦੂਜੇ ਦਿਨ ਵੀ। ਤਾਂ ਹੀ ਕਹਿੰਦੇ ਹੁੰਦੇ ਆ, ਜੋ ਵੀ ਕਰਨਾ ਆ ਚੁੱਪ ਚਪੀਤੇ ਜਾਓ, ਆਪਣਾ ਕੰਮ ਕਰੋ। ਅਤੇ ਬਸ ਉਹਨਾਂ ਦੇ ਚੱਕਰਾਂ ਦੇ ਵਿੱਚ ਮੈਂ ਵੀ ਰਹਿ ਗਿਆ।
ਲੇਟ ਜਾਂਦੇ ਆ, ਇੰਨੇ ਵਜੇ ਜਾਂਦੇ ਆ, ਬਸ ਫਿਰ ਇੱਦਾਂ ਹੀ ਕੈਂਸਲ ਹੋ ਗਿਆ। ਮਿਲਦੇ ਆ ਫਿਰ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਸਾਰਿਆਂ ਜਣਿਆਂ ਨੂੰ।